ਘਰ ਨੂੰ ਬੁਰੀ ਨਜ਼ਰ ਤੋਂ ਬਚਾਉਣ ਲਈ ਅਪਣਾਓ ਇਹ ਰਾਮਬਾਣ ਤਰੀਕੇ। jyotish Shastra ਵਿੱਚ ਨਜ਼ਰ ਲੱਗਣਾ ਜਾਂ ਨਜ਼ਰ ਨੂੰ ਨਕਾਰਾਤਮਕ ਊਰਜਾ ਨਾਲ ਜੋੜ ਕੇ ਦੇਖਿਆ ਜਾਂਦਾ ਹੈ। ਕਿਸੇ ਦੀ ਸੋਚ, ਸੁਭਾਅ ਤੇ ਸੰਪਰਕ ਦਾ ਜੇਕਰ ਸਾਡੇ ਤੇ ਨਕਾਰਾਤਮਕ ਅਸਰ ਪੈਂਦਾ ਹੈ ਤਾਂ ਉਸ ਨੂੰ ਅਸੀਂ ਨਜ਼ਰ ਲੱਗਣਾ ਕਹਿੰਦੇ ਹਾਂ। ਨਜ਼ਰ ਲੱਗਣ ਦੀ ਵਜ੍ਹਾ ਨਾਲ ਜ਼ਿੰਦਗੀ ਵਿੱਚ ਸਕਾਰਾਤਮਕ ਊਰਜਾ ਰੁਕ ਜਾਂਦੀ ਹੈ ਤੇ ਵਿਅਕਤੀ ਦੀ ਤਰੱਕੀ 'ਚ ਰੁਕਾਵਟ ਆਉਣ ਲੱਗਦੀ ਹੈ। ਜਿਵੇਂ ਘਰ 'ਚ ਕਿਸੇ ਦਾ ਬਿਮਾਰ ਪੈਣਾ, ਘਰ ਦੀ ਤਰੱਕੀ ਰੁਕਣਾ, ਲੜਾਈ ਝਗੜਾ ਹੋਣਾ, ਬੱਚੇ ਦਾ ਦੁੱਧ ਨਾ ਪੀਣਾ, ਕੰਮ 'ਚ ਮਨ ਨਾ ਲੱਗਣਾ, ਘਰ 'ਚ ਡਰ ਲੱਗਣਾ, ਅਣਹੋਣੀਆਂ ਚੀਜ਼ਾਂ ਦਾ ਹੋਣਾ। ਜਦ ਇਸ ਤਰ੍ਹਾਂ ਹੁੰਦਾ ਹੈ ਤਾਂ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਕਿਸੇ ਦੀ ਘਰ ਨੂੰ ਨਜ਼ਰ ਲੱਗ ਗਈ ਹੈ ਜਾਂ ਘਰ ਵਿੱਚ ਨਕਾਰਾਤਮਕ ਊਰਜਾ ਗਈ ਹੈ। ਜੇਕਰ ਕਿਸੇ ਘਰ ਨੂੰ ਨਜ਼ਰ ਲੱਗ ਜਾਵੇ ਤਾਂ ਮੈਂਬਰਾਂ ਵਿੱਚ ਆਪਸੀ ਕਲੇਸ਼ ਵੱਧ ਜਾਂਦਾ ਹੈ, ਸਾਰਾ ਪੈਸਾ ਬਿਮਾਰੀਆਂ ਤੇ ਖਰਚ ਹੋਣ ਲੱਗਦਾ ਹੈ। ਖਾਸ ਤੌਰ ਤੇ ਬੱਚਿਆਂ ਨੂੰ ਬਹੁਤ ਜਲਦੀ ਕਿਸੇ ਦੀ ਨਜ਼ਰ ਲੱਗ ਜਾਂਦੀ ਹੈ। ਜੋਤਿਸ਼ ਵਿੱਚ ਨਜ਼ਰ ਉਤਾਰਨ ਦੇ ਕਈ ਉਪਾਅ ਦੱਸੇ ਗਏ ਹਨ। ਇਹਨਾਂ ਤਰੀਕਿਆਂ ਨੂੰ ਕਰਨ ਨਾਲ ਬੁਰੀ ਨਜ਼ਰ ਦਾ ਪ੍ਰਭਾਵ ਖਤਮ ਹੋ ਜਾਂਦਾ ਹੈ ਤੇ ਤੁਹਾਡੀ ਪਰੇਸ਼ਾਨੀ ਦਾ ਅੰਤ ਹੋ ਜਾਂਦਾ ਹੈ। ਆਓ ਜਾਣਦੇ ਹਾਂ ਘਰ ਨੂੰ ਨਜ਼ਰ ਤੋਂ ਬਚਾਉਣ ਲਈ ਕੀ ਉਪਾਅ ਕਰਨੇ ਚਾਹੀਦੇ ਹਨ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਤੁਹਾਡੇ ਨਾਲ ਰਹੇ ਤੇ ਇਸ ਵੀਡੀਓ ਨੂੰ ਇੱਕ ਲਾਈਕ ਕਰੋ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਨੰਬਰ ਇੱਕ, ਕਾਲੀ ਮਿਰਚ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਘਰ ਦੀਆਂ ਖੁਸ਼ੀਆਂ ਨੂੰ ਨਜ਼ਰ ਲੱਗ ਗਈ ਹੈ ਤੇ ਆਏ ਦਿਨ ਤੁਹਾਡੇ ਕੋਈ ਨਾ ਕੋਈ ਅੜਚਨ ਆਉਂਦੀ ਰਹਿੰਦੀ ਹੈ, ਤਾਂ ਤੁਸੀਂ ਇਸ ਨੂੰ ਦੂਰ ਕਰਨ ਲਈ ਕਿਸੇ ਵੀ ਦਿਨ ਪੰਜ ਕਾਲੀਆਂ ਮਿਰਚਾਂ ਦੇ ਦਾਣੇ ਲੈ ਕੇ ਉਸ ਨੂੰ ਆਪਣੇ ਸਿਰ ਤੋਂ ਸੱਤ ਵਾਰੀ ਵਾਰ ਕੇ ਕਿਸੇ ਖਾਲੀ ਜਗ੍ਹਾ ਤੇ ਜਾ ਕੇ ਚਾਰੇ ਦਿਸ਼ਾਵਾਂ ਵਿੱਚ ਸਿੱਟ ਦਿਓ। ਇਸ ਤੋਂ ਬਾਅਦ ਪੰਜਵੀਂ ਕਾਲੀ ਮਿਰਚ ਨੂੰ ਉੱਪਰ ਦੀ ਦਿਸ਼ਾ ਵੱਲ ਸੁੱਟਦੇ ਹੋਏ ਬਿਨਾਂ ਪਿੱਛੇ ਮੁੜੇ ਚੁੱਪਚਾਪ ਘਰੇ ਵਾਪਸ ਆ ਜਾਓ। ਨੰਬਰ ਦੋ, ਜੇਕਰ ਤੁਹਾਨੂੰ ਬੁਰੀ ਨਜ਼ਰ ਦਾ ਦੋਸ਼ ਹੈ ਤਾਂ ਤੁਸੀਂ ਹਨੁਮਾਨ ਜੀ ਦੀ ਸ਼ਰਨ ਵਿੱਚ ਜਾਓ। ਉਹਨਾਂ ਨੂੰ ਬੁਰੀ ਨਜ਼ਰ ਤੋਂ ਬਚਾਉਣ ਵਾਲਾ ਦੇਵਤਾ ਮੰਨਿਆ ਜਾਂਦਾ ਹੈ। ਤੁਸੀਂ ਹਨੁਮਾਨ ਚਾਲੀਸਾ, ਬਜਰੰਗ ਬਾਣ ਦਾ ਪਾਠ ਕਰ ਸਕਦੇ ਹੋ। ਇਸ ਨਾਲ ਤੁਹਾਡੇ ਉੱਪਰ ਲੱਗੀ ਬੁਰੀ ਨਜ਼ਰ ਦਾ ਪ੍ਰਭਾਵ ਖਤਮ ਹੋ ਜਾਵੇਗਾ। ਇਸ ਦੇ ਲਈ ਨਾਲ ਤੁਸੀਂ ਬੁਰੀ ਨਜ਼ਰ ਤੋਂ ਬਚਣ ਲਈ ਮੰਗਲਵਾਰ ਤੇ ਸ਼ਨੀਵਾਰ ਦੇ ਦਿਨ ਪੰਚਮੁਖੀ ਹਨੁਮਾਨ ਜੀ ਦਾ ਲੋਕੇਟ ਪੂਜਾ ਕਰਕੇ ਧਾਰਨ ਕਰ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਸ਼ਨੀਵਾਰ ਦੇ ਦਿਨ ਹਨੁਮਾਨ ਮੰਦਰ ਜਾ ਕੇ ਉਹਨਾਂ ਦੇ ਮੋਢੇ ਤੇ ਸੰਦੂਰ ਲੈ ਕੇ ਆਪਣੇ ਮੱਥੇ ਤੇ ਲਗਾਉਣ ਨਾਲ ਬੁਰੀ ਨਜ਼ਰ ਦਾ ਪ੍ਰਭਾਵ ਖਤਮ ਹੋ ਸਕਦਾ ਹੈ। ਇਸ ਤੋਂ ਇਲਾਵਾ ਜਦੋਂ ਕਿਸੇ ਦੀ ਨਜ਼ਰ ਲੱਗ ਜਾਂਦੀ ਹੈ ਤਾਂ ਉਸ ਨੂੰ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਦੇ ਲਈ ਭੈਰੋ ਬਾਬਾ ਦੇ ਮੰਦਰ ਤੋਂ ਮਿਲਣ ਵਾਲੇ ਕਾਲੇ ਧਾਗੇ ਨੂੰ ਹੱਥ ਵਿੱਚ ਧਾਰਨ ਕਰਨ ਨਾਲ ਬੁਰੀ ਨਜ਼ਰ ਤੋਂ ਛੁਟਕਾਰਾ ਮਿਲ ਜਾਂਦਾ ਹੈ। ਇਸ ਤੋਂ ਇਲਾਵਾ ਮੋਰ ਖੰਭ ਵੀ ਬੁਰੀ ਨਜ਼ਰ ਦੇ ਦੋਸ਼ ਨੂੰ ਦੂਰ ਕਰਨ ਲਈ ਬੜਾ ਉਪਯੋਗੀ ਮੰਨਿਆ ਜਾਂਦਾ ਹੈ। ਤੁਸੀਂ ਆਪਣੇ ਘਰ 'ਚ ਕਿਸੇ ਪਵਿੱਤਰ ਸਥਾਨ ਤੇ ਮੋਰ ਖੰਭ ਨੂੰ ਰੱਖ ਦਿਓ। ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਮੰਦਰ 'ਚ ਲੋਕ ਮੋਰ ਖੰਭ ਦੀ ਝਾੜੂ ਰੱਖਦੇ ਹਨ। ਜੋ ਭਗਤ ਦਰਸ਼ਨ ਕਰਨ ਆਉਂਦੇ ਹਨ, ਉਹਨਾਂ ਦੇ ਉੱਪਰ ਮੋਰ ਖੰਭ ਵਾਲੀ ਝਾੜੂ ਉਹਨਾਂ ਦੀ ਪਿੱਠ ਤੇ ਫੇਰੀ ਜਾਂਦੀ ਹੈ। ਮਾਨਤਾ ਹੈ ਕਿ ਮੋਰ ਖੰਭ 'ਚ ਦੈਵੀ ਸ਼ਕਤੀ ਹੁੰਦੀ ਹੈ। ਨੰਬਰ ਤਿੰਨ, ਜੇਕਰ ਘਰ ਨੂੰ ਵਾਰ-ਵਾਰ ਕਿਸੇ ਦੀ ਨਜ਼ਰ ਲੱਗ ਰਹੀ ਹੈ ਤਾਂ ਘਰ ਦੇ ਮੁੱਖ ਦਰਵਾਜ਼ੇ ਤੇ ਅਸ਼ੋਕ ਦੇ ਪੱਤੇ ਸ਼ੁੱਕਰਵਾਰ ਦੇ ਦਿਨ ਲਗਾ ਦਿਓ। ਮੰਨਿਆ ਜਾਂਦਾ ਹੈ ਕਿ ਅਸ਼ੋਕ ਦੇ ਪੱਤਿਆਂ ਨਾਲ ਘਰ ਦੀ ਬੁਰੀ ਨਜ਼ਰ ਦੂਰ ਹੁੰਦੀ ਹੈ। ਜੋਤਿਸ਼ ਸ਼ਾਸਤਰ ਅਨੁਸਾਰ ਘਰ ਨੂੰ ਬੁਰੀ ਨਜ਼ਰ ਤੋਂ ਬਚਾਉਣ ਲਈ ਘਰ ਦੇ ਮੇਨ ਦਰਵਾਜ਼ੇ ਤੇ ਮੋਰ ਦੀ ਫੋਟੋ ਲਗਾ ਦਿਓ। ਇਸ ਤਰ੍ਹਾਂ ਕਰਨ ਨਾਲ ਘਰੇ ਆਉਣ ਵਾਲੀ ਬੁਰੀ ਤਾਕਤਾਂ ਤੇ ਬੁਰੀਆਂ ਬਲਾਵਾਂ ਟਲ ਜਾਂਦੀਆਂ ਹਨ। ਉੱਥੇ ਘਰੇ ਕੋਈ ਓਪਰੀ ਵਾ ਹੋਣ ਤੇ ਪੂਰੇ ਘਰ 'ਚ ਗੰਗਾ ਜਲ ਦਾ ਛਿੜਕਾਵ ਕਰੋ। ਘਰ ਦੀ ਚੌਖਟ ਤੇ ਹਲਦੀ ਦੇ ਪਾਣੀ ਦਾ ਛਿੜਕਾਵ ਕਰਨ ਨਾਲ ਘਰ ਦੀ ਬੁਰੀ ਨਜ਼ਰ ਨੂੰ ਉਤਾਰਿਆ ਜਾ ਸਕਦਾ ਹੈ। ਇਸ ਤੋਂ ਇਲਾਵਾ ਘਰ ਨੂੰ ਨਕਾਰਾਤਮਕ ਸ਼ਕਤੀਆਂ ਤੋਂ ਬਚਾਉਣ ਲਈ ਸ਼ੁੱਕਰਵਾਰ ਦੇ ਦਿਨ ਕਾਲੇ ਘੋੜੇ ਦੀ ਨਾਲ ਨੂੰ ਸਰੋਂ ਦੇ ਤੇਲ ਵਿੱਚ ਭਿਓ ਕੇ ਰੱਖ ਦਿਓ। ਇਸ ਤੋਂ ਬਾਅਦ ਸ਼ਨੀਵਾਰ ਦੇ ਦਿਨ ਤੇਲ ਚੋਂ ਕੱਢ ਕੇ ਸਾਫ਼ ਕੱਪੜੇ ਨਾਲ ਸਾਫ਼ ਕਰ ਲਓ। ਫਿਰ ਸ਼ਨੀ ਮੰਤਰ ਦਾ ਜਾਪ ਕਰੋ ਤੇ ਸ਼ਨੀ ਦੇਵ ਨੂੰ ਪ੍ਰਾਰਥਨਾ ਕਰੋ। ਇਸ ਤੋਂ ਬਾਅਦ ਘਰ ਦੇ ਬਾਹਰ ਇਸ ਨੂੰ ਯੂ ਆਕਾਰ ਵਿੱਚ ਟੰਗ ਦਿਓ। ਉੱਥੇ ਬਚੇ ਹੋਏ ਤੇਲ ਨੂੰ ਪੀਪਲ ਤੇ ਚੜਾ ਦਿਓ। ਇਸ ਨਾਲ ਬੁਰੀ ਨਜ਼ਰ ਦਾ ਦੋਸ਼ ਹਮੇਸ਼ਾ ਲਈ ਖਤਮ ਹੋ ਜਾਂਦਾ ਹੈ। ਨੰਬਰ ਚਾਰ, ਸ਼ੀਸ਼ਾ। ਨਕਾਰਾਤਮਕ ਊਰਜਾ ਜਾਂ ਬੁਰੀ ਨਜ਼ਰ ਤੋਂ ਬਚਣ ਲਈ ਤੁਸੀਂ ਸ਼ੀਸ਼ੇ ਦਾ ਇਸਤੇਮਾਲ ਕਰ ਸਕਦੇ ਹੋ। ਸ਼ੀਸ਼ਾ ਆਪਣੇ ਗੁਣਾਂ ਤੇ ਅਜੀਬ ਵਿਰੋਧਾਭਾਸੀ ਸਮਰੱਥਾਵਾਂ ਕਰਕੇ ਸ਼ਕਤੀਸ਼ਾਲੀ ਹੁੰਦਾ ਹੈ। ਸ਼ੀਸ਼ਾ ਲੋਕਾਂ ਨੂੰ ਦੁਰਭਾਗ ਤੋਂ ਬਚਾ ਸਕਦਾ ਹੈ। ਜੇਕਰ ਇਸ ਨੂੰ ਸਹੀ ਢੰਗ ਨਾਲ ਰੱਖਿਆ ਜਾਵੇ ਤਾਂ ਸ਼ੀਸ਼ਾ ਘਰ 'ਚ ਸਿੱਧੇ ਆਉਣ ਵਾਲੀ ਬੁਰੀ ਊਰਜਾ ਨੂੰ ਦੂਰ ਕਰਨ 'ਚ ਬਹੁਤ ਪ੍ਰਭਾਵੀ ਹੋ ਸਕਦਾ ਹੈ। ਘਰ 'ਚ ਸ਼ੀਸ਼ਾ ਇਸ ਤਰ੍ਹਾਂ ਰੱਖੋ ਕਿ ਤੁਹਾਡਾ ਮੇਨ ਦਰਵਾਜ਼ਾ ਸ਼ੀਸ਼ੇ 'ਚ ਦਿਖੇ। ਕੋਈ ਵੀ ਨਕਾਰਾਤਮਕ ਊਰਜਾ ਜੋ ਘਰ 'ਚ ਆਉਣ ਦੀ ਕੋਸ਼ਿਸ਼ ਕਰੇਗੀ, ਉਹ ਸ਼ੀਸ਼ੇ ਦੁਆਰਾ ਉਸੇ ਦੇ ਬਲ ਨਾਲ ਬਾਹਰ ਚਲੀ ਜਾਵੇਗੀ। ਇਹ ਵੀ ਧਿਆਨ ਰੱਖਣਾ ਜ਼ਰੂਰੀ ਹੈ ਕਿ ਦੋ ਸ਼ੀਸ਼ੇ ਇੱਕ ਦੂਜੇ ਦੇ ਸਾਹਮਣੇ ਹੋਣੇ ਸਹੀ ਨਹੀਂ ਮੰਨੇ ਜਾਂਦੇ। ਨੰਬਰ ਪੰਜ, ਨਮਕ। ਆਪਣੇ ਘਰ ਦੀ ਸੁਰੱਖਿਆ ਲਈ ਆਪਣੇ ਘਰ ਦੇ ਕਿਸੇ ਕੋਨੇ 'ਚ ਹਮੇਸ਼ਾ ਨਮਕ ਦਾ ਇੱਕ ਕਟੋਰਾ ਤੇ ਕ੍ਰਿਸਟਲ ਪੱਥਰ ਰੱਖੋ। ਇਹ ਤੁਹਾਨੂੰ ਬੁਰੀ ਨਜ਼ਰ ਤੋਂ ਬਚਾਉਣ ਵਿੱਚ ਮਦਦ ਕਰੇਗਾ। ਨਕਾਰਾਤਮਕ ਊਰਜਾ ਨੂੰ ਦੂਰ ਰੱਖਣ ਲਈ ਨਮਕ ਦਾ ਉਪਯੋਗ ਕਰਨ ਦੇ ਕਈ ਤਰੀਕੇ ਹਨ, ਕਿਉਂਕਿ ਮੰਨਿਆ ਜਾਂਦਾ ਹੈ ਕਿ ਇਹ ਬੁਰੀ ਨਜ਼ਰ ਨੂੰ ਸੋਖ ਲੈਂਦਾ ਹੈ। ਕਿਹਾ ਜਾਂਦਾ ਹੈ ਕਿ ਘਰਾਂ ਨੂੰ ਸਾਫ਼ ਕਰਨ ਲਈ ਇਸਤੇਮਾਲ ਕੀਤੇ ਜਾਣ ਵਾਲੇ ਪਾਣੀ 'ਚ ਨਮਕ ਮਿਲਾਉਣ ਨਾਲ ਬੁਰੀ ਨਜ਼ਰ ਦਾ ਪ੍ਰਭਾਵ ਖਤਮ ਹੋ ਜਾਂਦਾ ਹੈ। ਇਹ ਵੀ ਮੰਨਿਆ ਜਾਂਦਾ ਹੈ ਕਿ ਘਰ ਦੇ ਪੂਰਬ ਕੋਨੇ 'ਚ ਨਮਕ ਦਾ ਕਟੋਰਾ ਰੱਖਣ ਨਾਲ ਪਰਿਵਾਰ 'ਚ ਸਕਾਰਾਤਮਕਤਾ, ਧਿਆਨ ਤੇ ਖੁਸ਼ਹਾਲੀ ਆਉਂਦੀ ਹੈ।
ਜੇਕਰ ਤੁਹਾਡੇ ਬੱਚੇ ਹਨ ਤਾਂ ਤੁਸੀਂ ਉਹਨਾਂ ਦੇ ਪੜ੍ਹਨ ਵਾਲੇ ਸਥਾਨ ਤੇ ਨਮਕ ਦਾ ਕਟੋਰਾ ਰੱਖ ਕੇ ਉਹਨਾਂ ਦਾ ਧਿਆਨ ਕੇਂਦਰਿਤ ਕਰਨ ਵਿੱਚ ਮਦਦ ਕਰ ਸਕਦੇ ਹੋ। ਇਸੇ ਤਰ੍ਹਾਂ ਤੁਸੀਂ ਨਮਕ ਨਾਲ ਨਜ਼ਰ ਉਤਾਰ ਸਕਦੇ ਹੋ। ਨੰਬਰ ਛੇ, ਪੂਜਾ ਪ੍ਰਾਰਥਨਾ। ਜੇਕਰ ਤੁਸੀਂ ਬੁਰੀ ਨਜ਼ਰ ਤੋਂ ਬਚਣਾ ਚਾਹੁੰਦੇ ਹੋ ਤਾਂ ਪੂਜਾ ਤੇ ਪ੍ਰਾਰਥਨਾ ਕਰਨਾ ਸਭ ਤੋਂ ਪ੍ਰਭਾਵੀ ਤਰੀਕਾ ਹੈ। ਹਰ ਦਿਨ ਦੀ ਸ਼ੁਰੂਆਤ ਪੂਜਾ ਪ੍ਰਾਰਥਨਾ ਨਾਲ ਕਰਨੀ ਚਾਹੀਦੀ ਹੈ। ਪ੍ਰਾਰਥਨਾਵਾਂ ਨੂੰ ਦੁਹਰਾਉਣ ਨਾਲ ਤੁਸੀਂ ਖੁਦ ਨੂੰ ਊਰਜਾਵਾਨ ਮਹਿਸੂਸ ਕਰਦੇ ਹੋ। ਚਾਹੇ ਤੁਸੀਂ ਕਿਸੇ ਵੀ ਧਰਮ ਦੇ ਹੋ, ਬੁਰੀ ਨਜ਼ਰ ਤੋਂ ਮੁਕਤੀ ਪਾਉਣ ਲਈ ਪ੍ਰਾਰਥਨਾ ਕਰਨ ਨਾਲ ਤੁਸੀਂ ਠੀਕ ਹੋ ਜਾਓਗੇ। ਖੁਦ ਨੂੰ ਬੁਰੀ ਨਜ਼ਰ ਤੋਂ ਬਚਾਉਣ ਲਈ ਆਪਣੀ ਅੰਦਰੂਨੀ ਸਕਾਰਾਤਮਕਤਾ ਨੂੰ ਬੜਾਵਾ ਦੇਣਾ ਸਭ ਤੋਂ ਚੰਗਾ ਹੁੰਦਾ ਹੈ। ਮੰਤਰ ਇੱਕ ਪਵਿੱਤਰ ਸ਼ਬਦ ਹੈ, ਧਵਨੀ ਜਾਂ ਵਾਕਾਂਸ਼ ਹੈ ਜੋ ਅਕਸਰ ਸੰਸਕ੍ਰਿਤ 'ਚ ਹੁੰਦਾ ਹੈ, ਜਿਸ ਨੂੰ ਹਿੰਦੂ ਧਰਮ, ਬੌਧ ਧਰਮ ਵਰਗੀਆਂ ਕਈ ਧਾਰਮਿਕ ਤੇ ਅਧਿਆਤਮਿਕ ਪਰੰਪਰਾਵਾਂ ਵਿੱਚ ਸੁਣਿਆ ਜਾਂਦਾ ਹੈ। ਹਿੰਦੂ ਧਰਮ 'ਚ ਕਈ ਮੰਤਰਾਂ ਦਾ ਇਸਤੇਮਾਲ ਕਿਸੇ ਦੀ ਜ਼ਿੰਦਗੀ ਦੀਆਂ ਨਕਾਰਾਤਮਕਤਾਵਾਂ ਨੂੰ ਦੂਰ ਕਰਨ ਤੇ ਬੁਰੀ ਨਜ਼ਰ ਦੇ ਸੰਕੇਤਾਂ ਨੂੰ ਰੋਕਣ ਲਈ ਕੀਤਾ ਜਾਂਦਾ ਹੈ। ਨੰਬਰ ਸੱਤ, ਜੇਕਰ ਤੁਸੀਂ ਬੁਰੀ ਨਜ਼ਰ ਤੋਂ ਪਰੇਸ਼ਾਨ ਹੋ, ਤੁਹਾਡਾ ਕੋਈ ਵੀ ਕੰਮ ਨਹੀਂ ਬਣ ਰਿਹਾ, ਤਾਂ ਤੁਸੀਂ ਭਗਵਾਨ ਸ਼ਿਵ ਦੀ ਸ਼ਰਨ ਵਿੱਚ ਜਾਓ ਤੇ ਹਰ ਰੋਜ਼ ਰੁਦਰਾਕਸ਼ ਦੀ ਮਾਲਾ ਨਾਲ ਓਮ ਨਮः ਸ਼ਿਵਾਏ ਮੰਤਰ ਦਾ ਜਾਪ ਕਰੋ। ਛੇਤੀ ਹੀ ਤੁਹਾਨੂੰ ਬੁਰੀ ਨਜ਼ਰ ਦੇ ਦੋਸ਼ ਤੋਂ ਛੁਟਕਾਰਾ ਮਿਲ ਜਾਵੇਗਾ। ਬੁਰੀ ਨਜ਼ਰ ਤੋਂ ਬਚਣ ਲਈ ਨਿੰਬੂ ਤੇ ਨਮਕ ਦਾ ਉਪਾਅ ਸਭ ਤੋਂ ਕਾਰਗਰ ਮੰਨਿਆ ਜਾਂਦਾ ਹੈ। ਇਹ ਨਜ਼ਰ ਉਤਾਰਨ ਦੇ ਕੰਮ ਆਉਂਦਾ ਹੈ। ਇਸ ਲਈ ਤੁਸੀਂ ਨਿੰਬੂ ਤੇ ਨਮਕ ਨੂੰ ਇਕੱਠੇ ਬੰਨ੍ਹ ਕੇ ਆਪਣੇ ਘਰ ਦੇ ਮੇਨ ਦਰਵਾਜ਼ੇ ਤੇ ਟੰਗ ਦਿਓ। ਇਸ ਨਾਲ ਤੁਹਾਨੂੰ ਬੁਰੀ ਨਜ਼ਰ ਦੇ ਦੋਸ਼ ਤੋਂ ਰਾਹਤ ਮਿਲ ਸਕਦੀ ਹੈ। ਨੰਬਰ ਅੱਠ, ਜੇਕਰ ਤੁਸੀਂ ਬੁਰੀ ਨਜ਼ਰ ਨੂੰ ਦੂਰ ਕਰਨਾ ਚਾਹੁੰਦੇ ਹੋ ਤਾਂ ਜਦੋਂ ਤੁਸੀਂ ਇਸ਼ਨਾਨ ਕਰਨ ਜਾਓ ਤਾਂ ਬਾਲਟੀ ਨੂੰ ਪੂਰਾ ਭਰੋ ਤੇ ਇਸ ਤੋਂ ਬਾਅਦ ਬਾਲਟੀ ਵਿੱਚ ਆਪਣੀ ਵੱਡੀ ਉਂਗਲ ਨਾਲ ਪਾਣੀ ਵਿੱਚ ਤ੍ਰਿਕੋਣ ਬਣਾਓ। ਯਾਦ ਰੱਖੋ, ਤੁਸੀਂ ਇਹ ਕਿਸੇ ਨੂੰ ਦੱਸੇ ਬਿਨਾਂ ਕਰਨਾ ਹੈ। ਇਸ ਤਰ੍ਹਾਂ ਕਰਨ ਨਾਲ ਨਜ਼ਰ ਦੋਸ਼ ਦੂਰ ਹੋ ਜਾਂਦਾ ਹੈ। ਇਸ ਤੋਂ ਇਲਾਵਾ ਫਿਟਕਰੀ ਦੇ ਇਸਤੇਮਾਲ ਨਾਲ ਵੀ ਬੁਰੀ ਨਜ਼ਰ ਤੋਂ ਬਚਿਆ ਜਾ ਸਕਦਾ ਹੈ। ਤੁਸੀਂ ਘਰ ਦੀ ਦਹਿਲੀਜ਼ ਤੇ ਇੱਕ ਫਿਟਕਰੀ ਦਾ ਟੁਕੜਾ ਰੱਖੋ ਤੇ ਹਰ ਪੰਦਰਾਂ ਦਿਨਾਂ 'ਚ ਇਸ ਟੁਕੜੇ ਨੂੰ ਬਦਲੋ। ਇਸ ਤਰ੍ਹਾਂ ਕਰਨ ਨਾਲ ਘਰ ਦੀ ਨਕਾਰਾਤਮਕਤਾ ਊਰਜਾ ਖਤਮ ਹੁੰਦੀ ਹੈ। ਨੰਬਰ ਨੌ, ਛੋਟੇ ਬੱਚਿਆਂ ਨੂੰ ਨਜ਼ਰ ਦੋਸ਼ ਤੋਂ ਬਚਾਏ ਰੱਖਣ ਲਈ ਸਭ ਤੋਂ ਕਾਰਗਰ ਉਪਾਅ ਹੈ ਕਾਲੇ ਧਾਗੇ ਦਾ ਉਪਾਅ ਕਰਨਾ। ਕਾਲਾ ਧਾਗਾ ਰਾਹੂ ਕੇਤੂ ਦਾ ਪ੍ਰਤੀਨਿਧਿਤਵ ਕਰਦਾ ਹੈ। ਅਕਸਰ ਤੁਸੀਂ ਦੇਖਿਆ ਹੋਵੇਗਾ ਕਿ ਘਰ ਦੇ ਵੱਡੇ ਬਜ਼ੁਰਗ ਬੱਚਿਆਂ ਦੇ ਪੈਰ, ਹੱਥ ਤੇ ਕਮਰ ਤੇ ਕਾਲੇ ਧਾਗੇ ਨੂੰ ਬੰਨ੍ਹ ਦਿੰਦੇ ਹਨ।
ਮੰਨਿਆ ਜਾਂਦਾ ਹੈ ਕਿ ਇਸ ਤਰ੍ਹਾਂ ਕਰਨ ਨਾਲ ਬੱਚੇ ਦੀ ਨਜ਼ਰ ਤੋਂ ਰੱਖਿਆ ਹੁੰਦੀ ਹੈ। ਇਸ ਤੋਂ ਇਲਾਵਾ ਜੇਕਰ ਛੋਟੇ ਬੱਚੇ ਨੂੰ ਨਜ਼ਰ ਲੱਗ ਜਾਵੇ ਤਾਂ ਨਜ਼ਰ ਉਤਾਰਨ ਲਈ ਇੱਕ ਤਾਂਬੇ ਦੀ ਗੜਵੀ ਵਿੱਚ ਪਾਣੀ ਤੇ ਤਾਜ਼ਾ ਫੁੱਲ ਲੈ ਕੇ ਬੱਚੇ ਦੇ ਸਿਰ ਤੋਂ ਗਿਆਰਾਂ ਵਾਰ ਵਾਰੋ। ਇਸ ਤੋਂ ਬਾਅਦ ਕਿਸੇ ਪੌਦੇ ਵਿੱਚ ਪਾ ਦਿਓ। ਇਸ ਤਰ੍ਹਾਂ ਕਰਨ ਨਾਲ ਬੱਚੇ ਤੇ ਲੱਗਿਆ ਨਜ਼ਰ ਦੋਸ਼ ਦੂਰ ਹੋ ਜਾਂਦਾ ਹੈ। ਅਤੇ ਜੇਕਰ ਕਿਸੇ ਬੱਚੇ ਨੂੰ ਨਜ਼ਰ ਲੱਗ ਗਈ ਹੋਵੇ ਤੇ ਉਹ ਹਰ ਸਮੇਂ ਬਿਮਾਰ ਤੇ ਪਰੇਸ਼ਾਨ ਰਹਿੰਦਾ ਹੋਵੇ ਤਾਂ ਇਸ ਤਰ੍ਹਾਂ ਦੇ ਸਮੇਂ ਵਿੱਚ ਸੱਤ ਲਾਲ ਮਿਰਚਾਂ ਲੈ ਕੇ ਬੱਚੇ ਦੇ ਉੱਪਰੋਂ ਘੁਮਾਉਂਦੇ ਹੋਏ ਤਿੰਨ ਵਾਰ ਵਾਰੋ ਤੇ ਇਹਨਾਂ ਮਿਰਚਾਂ ਨੂੰ ਮੱਚਦੀ ਹੋਈ ਅੱਗ ਵਿੱਚ ਪਾ ਦਿਓ। ਇਸ ਤਰ੍ਹਾਂ ਕਰਨ ਨਾਲ ਬੱਚੇ ਦੀ ਨਜ਼ਰ ਦੂਰ ਹੁੰਦੀ ਹੈ। ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਨਾ, ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।